ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ Matt Te Parda video ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਬੇਬੇ ਬਾਪੂ ਜਾਂਦੇ ਨੇ ਥਾਣੇ ਰਿਪੋਰਟ ਲਿਖਾਉਣ ਤੇ ਅੱਗੇ ਕੀ ਹੁੰਦਾ ਹੈ, ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਇਹ ਸਾਰੀਆਂ ਗੱਲਾਂ ਕਰਾਂਗੇ। ਵੀਡੀਓ ਨੂੰ ਐਂਡ ਤੱਕ ਵੇਖਿਓ ਤੇ ਪੂਰੀ ਦੇਖਿਓ। ਜਿਵੇਂ ਕਿ ਵੀਡੀਓ ਵਿੱਚ ਦਿਖਾਇਆ ਵੀ ਗਿਆ ਹੈ ਕਿ ਬੇਬੇ ਬਾਪੂ ਦੇ ਪੋਤਰੇ ਨੇ ਉਹਨਾਂ ਦੇ ਮੋਟਰਸਾਈਕਲ ਦਾ ਨੰਬਰ ਨੋਟ ਕਰ ਲਿਆ ਸੀ ਵਿੱਕੀ ਤੇ ਉਸਦੇ ਦੋਸਤ ਅਮਨ ਦਾ, ਕਿਉਂਕਿ ਉਹ ਚੋਰੀ ਕਰਕੇ ਜਦ ਚੱਲੇ ਸੀ ਤੇ ਪਹਿਲਾਂ ਤਾਂ ਉਹਨਾਂ ਨੇ ਉਹਨਾਂ ਦੇ ਮੋਟਰਸਾਈਕਲ ਦੀ ਚਾਬੀ ਕੱਢ ਲਈ, ਪਰ ਬਾਅਦ ਵਿੱਚ ਉਹ ਸੁੱਟ ਗਏ। ਕਿੰਨਾ ਟਾਈਮ ਤੱਕ ਉਹਨਾਂ ਦੇ ਲਾਗੇ ਖੜ੍ਹੇ ਰਹੇ, ਜਾਂ ਤਾਂ ਚੋਰੀ ਕਰਕੇ ਇੱਕਦਮ ਭੱਜ ਜਾਂਦੇ, ਸ਼ਾਇਦ ਨਾ ਫੜੇ ਜਾਂਦੇ, ਪਰ ਜਿਹੜੀ ਉਹਨਾਂ ਨੇ ਗਲਤੀ ਕੀਤੀ ਕਿ ਕਿੰਨਾ ਟਾਈਮ ਤੱਕ ਉਹਨਾਂ ਦੇ ਲਾਗੇ ਖੜ੍ਹੇ ਰਹੇ ਅਤੇ ਬਾਅਦ ਵਿੱਚ ਮੋਟਰਸਾਈਕਲ ਦਾ ਨੰਬਰ ਤਾਂ ਉਸ ਮੁੰਡੇ ਨੇ ਦੇਖ ਹੀ ਲੈਣਾ ਸੀ। ਸੋ ਉਹ ਬਹੁਤ ਹੀ ਵਧੀਆ ਕੰਮ ਕਰਦਾ ਹੈ ਜਿਹੜਾ ਕਿ ਨੰਬਰ ਦੇਖ ਲੈਂਦਾ ਹੈ ਅਤੇ ਉੱਥੋਂ ਹੀ ਇੱਕ ਸਬੂਤ ਮਿਲ ਜਾਂਦਾ ਹੈ, ਜਿਸ ਕਰਕੇ ਉਹਨਾਂ ਦੇ ਫੜੇ ਜਾਣ ਦੇ ਚਾਂਸ ਵੱਧ ਜਾਂਦੇ ਨੇ। ਸੋ ਘਰੇ ਜਦੋਂ ਖਾਲੀ ਹੱਥ ਆਉਂਦੇ ਨੇ ਅਤੇ ਬੇਬੇ ਬਹੁਤ ਹੀ ਜ਼ਿਆਦਾ ਰੋਂਦੀ ਆ, ਕਿਉਂਕਿ ਉਹਨਾਂ ਨੇ ਵੀ ਆਪਣੀ ਦੋਹਤੀ ਦਾ ਵਿਆਹ ਰੱਖਿਆ ਹੁੰਦਾ ਹੈ ਅਤੇ ਇਹ ਪੈਸੇ ਕਿੰਨੀ ਮਿਹਨਤ ਨਾਲ ਕਮਾ ਕੇ ਉਹਨਾਂ ਨੇ ਜਮ੍ਹਾਂ ਕੀਤੇ ਹੁੰਦੇ ਆ ਕਿ ਕਿਸੇ ਚੰਗੇ ਥਾਂ 'ਤੇ ਲੱਗਣਗੇ, ਪਰ ਜਦੋਂ ਇੱਦਾਂ ਦੇ ਲੋਕ ਪੈਸੇ ਖੋਹ ਕੇ ਲੈ ਜਾਂਦੇ ਆ ਅਤੇ ਕੀਤੀ ਕਰਾਈ 'ਤੇ ਸਾਰਾ ਪਾਣੀ ਫਿਰ ਜਾਂਦਾ ਹੈ। ਸੋ ਉੱਥੇ ਹੀ ਬੇਬੇ ਨੇ ਕਾਫੀ ਬਦਦੁਆਵਾਂ ਵੀ ਦਿੱਤੀਆਂ ਕਿ ਇਹਨਾਂ ਦੇ ਵੀ ਉਹ ਇਹੋ ਜਿਹੇ ਥਾਵਾਂ 'ਤੇ ਹੀ ਲੱਗਣ, ਜੇ ਸਾਡੇ ਚੰਗੇ ਥਾਂ 'ਤੇ ਨਹੀਂ ਲੱਗੇ ਤਾਂ ਇਹਨਾਂ ਦੇ ਵੀ ਨਾ ਲੱਗਣ। ਫਿਰ ਇਹ ਬਦਦੁਆਵਾਂ ਸੱਚੀ ਹੀ ਲੱਗਦੀਆਂ ਨੇ। ਇਸ ਕਰਕੇ ਇੱਦਾਂ ਦੇ ਕੰਮ ਕਰਨ ਨਾਲੋਂ ਮਿਹਨਤ ਦੇ ਪੈਸੇ ਕਮਾਓ ਅਤੇ ਖਾਓ, ਤਾਂ ਜੋ ਸਾਰਿਆਂ ਦੀ ਜ਼ਿੰਦਗੀ ਵਧੀਆ ਲੰਘੇ। ਪਰ ਕਈ ਲੋਕ ਮਿਹਨਤ ਕਰਨ ਤੋਂ ਝੱਕਦੇ ਨੇ ਅਤੇ ਉਹ ਸੋਚਦੇ ਨੇ ਕਿ ਸ਼ੋਰਟਕੱਟ ਰਸਤਾ ਅਪਣਾਇਆ ਜਾਵੇ, ਜਿਵੇਂ ਕਿ ਵਿੱਕੀ ਅਤੇ ਉਸਦੇ ਦੋਸਤ ਨੇ ਅਪਣਾਇਆ ਹੈ। ਵਿੱਕੀ ਅਤੇ ਉਸਦਾ ਦੋਸਤ ਤਾਂ ਘਰ ਜਾ ਕੇ ਪੈਸੇ ਲੈ ਕੇ ਬਹੁਤ ਖੁਸ਼ ਹੋ ਰਹੇ ਹੁੰਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਕਿਵੇਂ ਪਿੱਛੇ ਸਬੂਤ ਛੱਡ ਰਹੇ ਹਾਂ। ਜਿਵੇਂ ਕਿ ਪਹਿਲਾਂ ਉਹਨਾਂ ਨੇ ਫੋਨ ਖੋਹਿਆ ਸੀ ਉਸ ਮੁੰਡੇ ਦਾ, ਅਤੇ ਫੋਨ ਤੋਂ ਵੀ ਵਿੱਕੀ ਨੇ ਛੇਤੀ ਹੀ ਫੜਿਆ ਜਾਣਾ, ਕਿਉਂਕਿ ਇੱਕ ਤਾਂ ਫੋਨ ਦੀ ਲੋਕੇਸ਼ਨ ਵੀ ਟਰੇਸ ਹੋ ਜਾਂਦੀ ਆ ਅਤੇ ਦੂਜਾ ਉਹ ਮੁੰਡਾ ਕਰਨ ਦੇ ਸਕੂਲ ਦੇ ਵਿੱਚ ਹੀ ਪੜ੍ਹਦਾ ਏ ਅਤੇ ਕਰਨ ਨੇ ਕਿਸੇ ਨਾ ਕਿਸੇ ਦਿਨ ਉਸ ਮੁੰਡੇ ਨੂੰ ਜੇ ਵਿੱਕੀ ਦੀ ਫੋਟੋ ਦਿਖਾ ਦਿੱਤੀ ਜਾਂ ਫੋਨ ਘਰ ਲੈ ਕੇ ਜਾਵੇਗਾ ਅਤੇ ਕਰਨ ਉਸ ਵਿੱਚ ਉਸ ਮੁੰਡੇ ਦੀਆਂ ਫੋਟੋਆਂ ਦੇਖ ਲਵੇ ਤਾਂ ਫਿਰ ਵੀ ਪੰਗਾ ਪੈ ਸਕਦਾ ਹੈ, ਕਿਉਂਕਿ ਹਰ ਇੱਕ ਨੇ ਆਪਣੇ ਫੋਨ ਵਿੱਚ ਆਪਣੀਆਂ ਫੋਟੋਆਂ ਰੱਖੀਆਂ ਹੀ ਹੁੰਦੀਆਂ ਨੇ। ਸੋ ਇੱਦਾਂ ਕਿਸੇ ਨਾ ਕਿਸੇ ਤਰੀਕੇ ਨਾਲ ਵਿੱਕੀ ਫਸ ਵੀ ਸਕਦਾ ਹੈ। ਪਰ ਬੇਬੇ ਬਾਪੂ ਥਾਣੇ ਪਹੁੰਚ ਜਾਂਦੇ ਨੇ ਕੰਪਲੇਂਟ ਕਰਨ ਲਈ ਅਤੇ ਜਦ ਉੱਥੇ ਜਾ ਕੇ ਉਹ ਆਪਣੀ ਸਾਰੇ ਹਾਲਾਤ ਦੱਸਦੇ ਨੇ ਕਿ ਅਸੀਂ ਬੈਂਕ ਵਿੱਚੋਂ ਨਿਕਲੇ ਅਤੇ ਦੋ ਲੁਟੇਰਿਆਂ ਨੇ ਸਾਨੂੰ ਲੁੱਟ ਲਿਆ। ਸੋ ਪੁਲਿਸ ਵਾਲੇ ਤਾਂ ਪਹਿਲਾਂ ਉਹਨਾਂ ਨੂੰ ਇਹੀ ਪੁੱਛਦੇ ਨੇ ਕਿ ਉਹ ਕਿੱਦਾਂ ਦੇ ਦਿਸਦੇ ਨੇ, ਅਤੇ ਉਹ ਨੰਬਰ ਹੀ ਯਾਦ ਕਰ ਪਾਉਂਦਾ ਹੈ ਮੁੰਡਾ ਅਤੇ ਉਹ ਨੰਬਰ ਲਿਖਾ ਦਿੰਦੇ ਨੇ।
ਸੋ ਜਦ ਵੀ ਹੁਣ ਉਹ ਮੋਟਰਸਾਈਕਲ ਬਾਹਰ ਨਿਕਲੇਗਾ ਤੇ ਫੜੇ ਜਾਣ ਦੇ ਚਾਂਸ ਵੱਧ ਗਏ ਨੇ। ਪਰ ਉਧਰ ਵਿੱਕੀ ਹੋਰ ਹੀ ਸਕੀਮਾਂ ਲਾ ਰਿਹਾ ਹੈ ਕਿ ਹੁਣ ਮੋਟਰਸਾਈਕਲ ਤੇ ਚੋਰੀ ਨਹੀਂ ਕਰਿਆ ਕਰਨੀ, ਗੱਡੀ ਲੈ ਕੇ ਜਾਇਆ ਕਰਾਂਗੇ। ਸੋ ਉਹਨਾਂ ਨੇ ਹੁਣ ਗੱਡੀ ਲੈਣ ਦਾ ਪਲਾਨ ਬਣਾ ਲਿਆ ਹੈ, ਇਸ ਕਰਕੇ ਮੋਟਰਸਾਈਕਲ ਉਹਨਾਂ ਨੇ ਹੁਣ ਕੱਢਿਆ ਨਹੀਂ ਕਰਨਾ, ਜਿਸ ਕਰਕੇ ਅਜੇ ਵੀ ਉਹ ਚੋਰੀਆਂ ਨੂੰ ਅੰਜਾਮ ਦਿੰਦੇ ਰਹਿਣਗੇ। ਪਰ ਆਉਣ ਵਾਲੇ ਟਾਈਮ ਜ਼ਰੂਰ ਉਹ ਫੜੇ ਜਾਣਗੇ, ਕਿਉਂਕਿ ਕਿੰਨਾ ਕੁ ਚਿਰ ਚੋਰੀਆਂ ਕਰਕੇ ਹੀ ਬਚ ਸਕਣਗੇ, ਪਰ ਉਹਨਾਂ ਦੀ ਪਰਦਾਫਾਸ਼ ਤਾਂ ਹੋਣ ਹੀ ਵਾਲਾ ਹੈ। ਸੋ ਤੁਸੀਂ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।